ਸਿਰਫ ਦਸਤਾਰ। ਇਹ ਮਸਤਕ ਜਿਸ ਦੇ 'ਚ ਇਤਨੀ ਰੂਹਾਨੀਅਤ ਹੈ, ਇਹ ਨੰਗਾ ਸਿਰ ਨਹੀਂ ਚਾਹੀਦਾ। ਇਹ ਮਸਤਕ ਜਿਸ ਦੇ 'ਚ ਇਤਨਾ ਅਧਿਆਤਮ ਹੈ, ਇਹ ਨੰਗਾ ਨਹੀਂ ਚਾਹੀਦਾ। ਇਹ ਮਸਤਕ ਜਿਸ ਦੇ 'ਚ ਇਤਨਾ ਗਿਆਨ ਹੈ, ਇਹ ਮਸਤਕ ਨੰਗਾ ਨਹੀਂ ਚਾਹੀਦਾ। ਦਸਤਾਰ ਦਿੱਤੀ, ਪੱਗਾ ਦਿੱਤੀ। ਤਾਂ ਮੈਂ ਇਸ ਕਰਾਂ, ਜਿਤਨੇ ਤੁਸੀਂ ਲਿਬਾਸ ਪਹਿਨੇ ਨੇ ਸਭ ਸਮਾਜਿਕ ਹੈ, ਇਹ ਸਮਾਜਿਕ ਨਹੀਂ ਹੈ, ਇਹ ਧਾਰਮਿਕ ਹੈ। ਇਸ ਵਾਸਤੇ ਇਸਲਾਮ ਦੇ ਵਿੱਚ ਵੀ ਲਾਗੂ ਹੈ। ਨਮਾਜ਼ ਪੜ੍ਹਨ ਲਈ ਜਾ ਰਹੇ ਹਾਂ, ਨੰਗੇ ਸਿਰ ਨਹੀਂ ਹੈ। ਵੇਦ ਮੰਤਰ ਪੜ੍ਹਨ ਲਈ ਜਾ ਰਹੇ ਹਾਂ, ਨੰਗੇ ਸਿਰ ਨਹੀਂ ਹੈ। ਪ੍ਰਭੂ ਦੀ ਬੰਦਗੀ ਕਰਨੀ ਹੈ, ਨੰਗੇ ਸਿਰ ਨਹੀਂ ਹੈ। ਔਰ ਫਿਰ ਸਾਨੂੰ ਹੁਕਮ ਹੋ ਗਿਆ ਕਿ ਇਹ ਦਸਤਾਰ ਤੂੰ ਹਰ ਵਕਤ ਸਜਾ ਕੇ ਰੱਖਣੀ ਹੈ। ਇਹ ਧਾਰਮਿਕ ਲਿਬਾਸ ਹੈ। ਤੇਰੇ ਮਸਤਕ ਦੇ ਵਿੱਚ ਰਸ ਬਣਿਆ ਰਹੇ, ਅਧਿਆਤਮਵਾਦ ਬਣਿਆ ਰਹੇ। ਕਦਰ ਨਾ ਰਹੀ ਪੱਗ ਦੀ, ਕਦਰ ਨਾ ਰਹੀ ਕੇਸਾਂ ਦੀ, ਕਿਉਂਕਿ ਸਿਰ ਖਾਲੀ ਹੋ ਗਿਆ, ਗੁਸਤਾਖੀ ਮਾਫ। ਤੁਹਾਡੀ ਮੈਂ ਕੋਈ ਨਿਰਾਦਰੀ ਨਹੀਂ ਕਰ ਰਿਹਾ, ਔਰ ਮੈਂ ਜਿਵੇਂ ਪਹਿਲੇ ਕਿਹਾ ਨਾ, ਇੱਕ ਪਾਠੀ ਦੀ ਤਰ੍ਹਾਂ ਪੜ੍ਹ ਕੇ ਤੁਹਾਨੂੰ ਸੁਣਾਈ ਜਾ ਰਿਹਾ। ਗਿਲਾ ਜਾ ਕੇ ਭਾਈ ਗੁਰਦਾਸ ਤੇ ਕਰ ਲੈਣਾ, ਨੰਦ ਲਾਲ ਤੇ ਕਰ ਲੈਣਾ, ਕਲਗੀਧਰ ਪਿਤਾ ਤੇ ਕਰ ਲੈਣਾ। ਮੈਂ ਤੇ ਇੱਕ ਪਾਠੀ ਢੰਡੋਰਚੀ ਪੜ੍ਹ ਕੇ ਤੁਹਾਨੂੰ ਸਰਵਣ ਕਰਾ ਰਿਹਾ। ਨਿਸ਼ਾਨੇ ਸਿੱਖੀ ਪੰਜ ਹਰਫ ਕਾਫ, ਕਿ ਹਰਗਿਜ਼ ਨਾ ਬਾਸ਼ਦ ਈ ਪੰਜੋ ਮਾਫ, ਕੜਾਕਾਰ ਦੋ ਕਾਛ ਕੰਗਾ ਬਿਨਾ ਬਿਨਾ ਕੇਸ ਹੇਚ ਅਸਤ ਈ ਜੁਮਲਾ ਨਿਸ਼ਾਨ।
ਸਾਰਿਆਂ ਦਾ ਲੇਖਾ ਜੋਖਾ ਲਿਖਦਾ ਪਿਆ। ਇੱਕ ਸੈਕਿੰਡ ਦੇ ਵਿੱਚ ਅਰਬਾਂ ਖਰਬਾਂ ਜੀਵ ਮਰ ਰਹੇ ਨੇ, ਪੈਦਾ ਹੋ ਰਹੇ ਨੇ, ਕਿਸ ਤਰ੍ਹਾਂ ਲਿਖਦਾ ਹੋਵੇ?
ਕੇਸ ਮੂਲ ਨੇ ਫਿਰ ਇਹਨਾਂ ਦੇ ਨਾਲ ਸਹਾਇਕ ਰੂਪ ਦੇ ਚ ਨੇ ਕੜਾ, ਕਛਹਿਰਾ, ਕਿਰਪਾਨ ਤੇ ਕੰਘਾ।
ਇੱਕ ਸੈਕਿੰਡ ਦੇ ਵਿੱਚ ਅਰਬਾਂ ਖਰਬਾਂ ਸੂਰਜ ਪੈਦਾ ਹੋ ਰਹੇ ਨੇ, ਮਿਟ ਰਹੇ ਨੇ, ਗ੍ਰਹਿ ਨਛੱਤਰ ਪੈਦਾ ਹੋ ਰਹੇ ਨੇ, ਮਿਟ ਰਹੇ ਨੇ, ਕਿਸ ਤਰ੍ਹਾਂ ਲਿਖਦਾ ਹੋਵੇਗਾ?
ਕੇਸਾਂ ਦਾ ਮੂਲ ਰੂਪ ਹੈ ਅਧਿਆਤਮ, ਪ੍ਰਭੂ ਦੀ ਦੇਣ। ਔਰ ਇਹਨਾਂ ਕੇਸਾਂ ਦੇ ਵਿੱਚ ਪੁਰਸ਼ ਲਈ ਇੱਕ ਪ੍ਰਕਿਰਤੀ ਨੇ ਸ਼ਿੰਗਾਰ ਦਿੱਤਾ ਹੈ ਦਾੜਾ, ਜੋ ਇਸਤਰੀ ਨੂੰ ਨਹੀਂ ਦਿੱਤਾ।
ਬੜਾ ਲੰਬਾ ਚੌੜਾ ਪਸਾਰਾ ਹੈ। ਜਿਸ ਪਿੰਡ ਨੂੰ ਹੀ ਲਈਏ, ਸਰੀਰ ਨੂੰ ਹੀ ਲਈਏ, ਤੇ ਕਹਿੰਦੇ ਨੇ ਕਮ ਸੇ ਕਮ 7 ਕਰੋੜ ਕੀਟਾਣੂ ਤੇ ਇਸ ਦੇ ਅੰਦਰ ਵੀ ਨੇ। ਇੱਕ ਮਨੁੱਖ ਦੀ ਮੌਤ 7 ਕਰੋੜ ਜੀਵਾਂ ਦੀ ਮੌਤ ਹੈ। ਕਈ ਐਸੇ ਮੁਲਕ ਨੇ ਜਿਨ੍ਹਾਂ ਦੀ ਆਬਾਦੀ 7 ਕਰੋੜ ਨਹੀਂ ਹੈ। ਇਹ ਤੇ ਪਿੰਡ ਪੂਰਾ ਬ੍ਰਹਿਮੰਡ ਹੈ। ਤੇ ਫਿਰ ਬ੍ਰਹਿਮੰਡ ਕਿਤਨਾ ਵੱਡਾ ਬ੍ਰਹਿਮੰਡ ਹੋਵੇਗਾ ਜਦ ਪਿੰਡ ਹੀ ਇੱਕ ਬ੍ਰਹਿਮੰਡ ਹੈ।